ਕੇ ਇਹਨਾਂ ਮੰਗਾਂ ਤੇ ਲੋਕਾਂ ਨੂੰ ਆਸ ਸੀ ਕਿ ਲੋਕਾਂ ਦਾ ਕੁਝ ਕਰਨਗੇ। ਲੋਕਾਂ ਨੇ ਜਿਤਾ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਗੱਦੀ ਸੌਂਪੀ। ਪਰ ਮੈਂ ਦੱਸਣਾ ਚਾਹੁੰਦਾ, 3 ਸਾਲਾਂ ਦੇ ਅਰਸੇ ਦੇ ਦਰਮਿਆਨ ਅੱਜ ਵੀ ਲੋਕਾਂ ਦੇ ਪੁੱਤ ਮੌਤ ਦੇ ਮੂੰਹ 'ਚ ਨਸ਼ੇ ਦੇ ਟੀਕੇ ਲਾ ਲਾ ਮਰ ਰਹੇ। ਪਹਿਲਾਂ ਨਾਲੋਂ 4 ਗੁਣਾ ਵੱਧ ਨਸ਼ਾ ਵਿਕਿਆ। ਅੱਜ ਵੀ ਲਗਾਤਾਰ ਲੋਕਾਂ ਦੀਆਂ ਗਲੀਆਂ 'ਚ ਨਿੱਕੇ ਨਿੱਕੇ ਬੱਚੇ ਨਸ਼ਾ ਲੈ ਕੇ ਫਿਰ ਰਹੇ ਤੇ ਝੂਠ ਬੋਲਿਆ ਜਾ ਰਿਹਾ, ਫਰਾਡ ਕੀਤਾ ਜਾ ਰਿਹਾ ਲੋਕਾਂ ਨਾਲ। ਕਹਿੰਦੇ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜਿਆ। ਮੈਂ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ, ਲਗਾਤਾਰ ਪੰਜਾਬ ਅੰਦਰ ਇਹ ਡਰਾਮਾ ਕੀਤਾ ਜਾ ਰਿਹਾ ਪੰਜਾਬ ਦੇ ਹਾਕਮਾਂ ਵੱਲੋਂ। ਲੋਕਾਂ ਦਾ ਇਕੱਠ ਕਰਕੇ ਉੱਥੇ ਬੋਲ ਕੇ ਆ ਜਾਣਾ, ਉਹਦਾ ਮੰਤਰੀ ਬੋਲ ਕੇ ਆ ਜਾਏ, ਐਮਐਲਏ ਬੋਲ ਕੇ ਆ ਜਾਏ, ਇਹਦੇ ਨਾਲ ਨਸ਼ਾ ਨਹੀਂ ਖਤਮ ਹੋਊਗਾ। ਜਿੰਨਾ ਚਿਰ ਨਸ਼ੇ ਦੇ ਸੌਦਾਗਰ ਆ ਜਿਹੜੇ ਪੰਜਾਬ ਦੀਆਂ ਵੱਡੇ ਜਿਹੜੇ ਮਗਰਮੱਛ ਬੈਠੇ ਆ, ਜੇ ਉਹਨਾਂ ਨੂੰ ਨਾ ਹੱਥ ਪਾਇਆ ਜਾਵੇ, ਫਿਰ ਉਹਨਾਂ ਦੇ ਖਿਲਾਫ ਪਰਚੇ ਨਾ ਦਰਜ ਹੋਣ, ਉਨੀ ਦੇਰ ਨਸ਼ਾ ਨਹੀਂ ਬੰਦ ਹੋਊਗਾ। ਪਰ ਇੱਥੇ ਪੰਜਾਬ ਅੰਦਰ ਵਰਤਾਰਾ ਇੱਦਾਂ ਦਾ, ਕਿਸੇ ਮਜ਼ਦੂਰ ਦਾ ਪੁੱਤ ਲੀਹ ਤੋਂ ਲੱਥਾ ਹੋਵੇ, ਗਲਤ ਸੰਗਤ 'ਚ ਪਿਛਲੇ ਸਮੇਂ ਪੈ ਗਿਆ ਹੋਵੇ, ਉੱਤੇ ਕੋਈ ਕੇਸ ਦਰਜ ਹੋਇਆ ਹੋਵੇ ਪੰਜਾਬ ਦੇ ਮਜ਼ਦੂਰਾਂ ਦੇ ਪੁੱਤ, ਜੇ ਉਹ ਹੁਣ ਚੰਗੇ ਰਾਹ ਲੱਗਾ ਹੋਵੇ, ਫਰਮਾਨ ਜਾਰੀ ਕਰਤਾ ਪੰਜਾਬ ਦੇ ਹਾਕਮਾਂ ਨੇ, ਉਸ ਮਜ਼ਦੂਰ ਦੇ ਪੁੱਤ ਨੂੰ ਘਰੋਂ ਚੱਕ ਲਿਆ ਜਾਂਦਾ। ਉਹ ਭਾਵੇਂ ਪਰੇ ਅੰਮ੍ਰਿਤਸਰ ਕਿਸੇ ਫੈਕਟਰੀ 'ਚ ਲੱਗਾ ਆ, ਰਾਤ ਨੂੰ 10 ਵਜੇ ਉਹ ਘਰ ਆਉਂਦਾ, ਸਵੇਰੇ ਤੜਕੇ ਐਸਐਚਓ ਆਮ ਆਦਮੀ ਪਾਰਟੀ ਦੀ ਪੁਲਿਸ ਜਾਂਦੀ ਆ ਸਰਕਾਰ ਦੀ, ਉਹਨੂੰ ਘਰੋਂ ਸੁੱਤਾ ਚੱਕ ਕੇ ਉਹਦੇ ਤੇ ਪਰਚੇ ਫਿੱਟ ਕੀਤੇ ਜਾਂਦੇ ਆ। ਮੈਂ ਐਸਐਸਪੀ ਤਰਨਤਾਰਨ ਨੂੰ ਇਹਦੇ ਖਿਲਾਫ ਮਿਲਣ ਗਿਆ, ਜਥੇਬੰਦੀ ਦਾ ਡੈਪੂਟੇਸ਼ਨ ਲੈ ਕੇ। ਮੈਂ ਕਿਹਾ, ਐਸਐਸਪੀ ਸਾਹਿਬ, ਇਹ ਠੀਕ ਨਹੀਂ ਕਰ ਰਹੇ ਤੁਸੀਂ। ਜੇ ਲੋਕਾਂ ਦੇ ਪੁੱਤ ਹੁਣ ਚੰਗੇ ਬੰਨੇ ਲੱਗਣਾ ਚਾਹੁੰਦੇ ਹੋ ਤੇ ਤੁਸੀਂ ਉਹਨਾਂ ਨੂੰ ਘਰਾਂ ਤੋਂ ਚੱਕ ਕੇ ਨਜਾਇਜ਼ ਲੋਕਾਂ ਦੇ ਪਰਚੇ ਕਰ ਰਹੇ ਹੋ। ਤੇ ਮੈਨੂੰ ਇਹ ਸ਼ਬਦ ਹੀ ਐਸਐਸਪੀ ਕਹਿੰਦਾ, ਤਰਨਤਾਰਨ ਭਰਾਓ ਗੱਲ ਸੁਣਨ ਵਾਲੀ ਆ, ਕਹਿੰਦਾ ਪੰਜਾਬ ਦੇ ਹਾਕਮਾਂ ਦਾ ਫਰਮਾਨ ਆ ਕਿ ਕੇਸਾਂ ਦੀ ਲਿਸਟ ਲੰਮੀ ਕਰਨੀ ਆ, ਨਸ਼ੇ ਦੇ ਖਿਲਾਫ ਪਰਚੇ ਅੱਜ ਕਿਹੜੇ ਥਾਣੇ 'ਚ ਕਿੰਨੇ ਦਰਜ ਹੋਏ ਆ, ਇਹਦੋਂ ਵੱਡੀ ਕੋਈ ਗੱਲ ਨਹੀਂ ਆਂਦਾ। ਮੇਰਾ ਦੱਸਣ ਦਾ ਇਹ ਹਾਲਤ ਆ, ਲਗਾਤਾਰ ਨਸ਼ਾ ਜਿਹੜਾ ਵੇਖਣ ਨੂੰ ਆ, ਵਿਖਾਉਣ ਨੂੰ ਆਮ ਆਦਮੀ ਪਾਰਟੀ ਦੇ ਹਾਥੀ ਦੇ ਦੰਦ ਆ, ਕਹਿਣ ਨੂੰ ਹੋ ਰਿਹਾ, ਖਾਣ ਨੂੰ ਹੋ ਰਿਹਾ। ਬਸ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਅੱਜ ਧਰਨੇ ਤੋਂ ਮੰਗ ਪੱਤਰ ਦੇ ਕੇ ਕਿਤੇ ਤਸੱਲੀ ਨਾ ਕਰ ਲਿਓ। ਇਹ ਲੜਾਈ ਲੰਮੀ ਲੜਨੀ ਪੈਣੀ ਆ, ਜੰਗ ਲੰਮੀ ਲੜਨੀ ਪੈਣੀ ਆ। ਤਗੜੇ ਹੋ ਕੇ ਪਿੰਡਾਂ 'ਚ ਜਥੇਬੰਦੀਆਂ ਬਣਾ ਕੇ, ਆਪ ਦਿਹਾਤੀ ਮਜ਼ਦੂਰ ਸਭਾ ਦੀ ਇਕਾਈ ਦਾ ਗਠਨ ਕਰਕੇ ਪੰਜਾਬ ਦੇ ਹਾਕਮਾਂ ਦੇ ਖਿਲਾਫ ਲਗਾਤਾਰ ਜੰਗ ਲੜਨੀ ਆ। ਤੇ ਜਿਹੜੇ ਹਿੰਦੁਸਤਾਨ ਦੇ ਹਾਕਮ ਐਤਕੀ ਪੰਜਾਬ 'ਚ ਨਜ਼ਰਾਂ ਟਿਕਾ ਕੇ ਬੈਠੇ ਆ ਨਾ, ਜਿਹੜੀ ਬੀਜੇਪੀ ਆ, ਬੜੀ ਖਤਰਨਾਕ ਜਮਾਤ ਆ, ਜਿਹੜੀ ਦਲਿਤ ਵਿਰੋਧੀ ਜਮਾਤ ਆ, ਜਿਹੜੀ ਮਜ਼ਦੂਰਾਂ ਦੀ ਇੱਕ ਨੰਬਰ ਦੀ ਦੁਸ਼ਮਣ ਜਮਾਤ ਆ, ਤੇ ਸਭ ਤੋਂ ਵੱਡਾ ਵੀ ਸਾਡੇ ਵਰਗ ਤੇ ਹੱਲਾ ਬੋਲਿਆ ਜਾ ਰਿਹਾ। ਪਿੰਡਾਂ ਦੇ ਅੰਦਰ ਮਜ਼ਦੂਰਾਂ ਦੇ ਘਰਾਂ 'ਚ ਜਾਂਦੇ ਆ, ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਆ, ਉਹਨਾਂ ਨੂੰ ਉਹਨਾਂ ਦੇ ਇਕੱਠ ਕਰਕੇ ਉਹਨਾਂ ਨੂੰ ਆਪਦੀ ਬੀਜੇਪੀ ਪਾਰਟੀ ਸ਼ਾਮਲ ਕਰਕੇ ਸਭ ਤੋਂ ਵੱਡਾ ਅਫਸੋਸ ਹੈ ਕਿ ਸਾਡੇ ਹਲਕੇ ਦੇ ਅੰਦਰ ਮੈਂ ਜਿੱਥੇ ਮੈਨੂੰ ਗਿਆ ਰਿਹਾ ਤਰਨ ਹਲਕਾ ਖੇਮਕਰਨ ਦੇ ਅੰਦਰ ਸਭ ਤੋਂ ਵੱਧ ਵੋਟਾਂ ਸਾਡੇ ਮਜ਼ਦੂਰਾਂ ਨੇ ਪਾਈਆਂ। ਸਾਰੇ ਪੰਜਾਬ 'ਚ ਇਹ ਅਵਸਥਾ ਆ। ਇਸ ਗੱਲ ਦਾ ਅਫਸੋਸ ਆ ਕਿ ਜਿਹੜੀ ਗੱਲ ਮਨੂ ਸਮ੍ਰਿਤੀ ਦੀ ਕੀਤੀ ਜਾ ਰਹੀ ਸੀ ਕਿ ਲਗਾਤਾਰ ਜਿੱਥੋਂ ਅਸੀਂ ਤੁਰੇ ਆ, ਸਾਡੇ ਬਜ਼ੁਰਗ ਤੁਰੇ, ਫਿਰ ਸਾਨੂੰ ਉੱਥੇ ਲਿਜਾਇਆ ਜਾ ਰਿਹਾ। ਜੇ ਆਉਣ ਵਾਲੇ ਸਮੇਂ 'ਚ ਪੰਜਾਬ ਅੰਦਰ ਮਜ਼ਦੂਰ ਭੈਣੋ ਤੇ ਭਰਾਓ, ਜੇ ਬੀਜੇਪੀ ਸਰਕਾਰ ਦਾ ਗਠਨ ਹੋ ਗਿਆ, ਗੱਦੀ ਪੰਜਾਬ ਅੰਦਰ ਗੱਦੀ ਤੇ ਉਹ ਆ ਗਏ, ਫਿਰ ਦੱਸਣਾ ਚਾਹੁੰਦਾ ਜਿਹੜੇ ਮਜ਼ਦੂਰ ਆ ਉਹ ਲਗਾਤਾਰ ਉਹਨਾਂ ਦੇ ਘੱਟ ਗਿਣਤੀ ਤੇ ਆ, ਜਿਹੜੇ ਈਸਾਈ ਆ ਉਹ ਵੀ ਘੱਟ ਗਿਣਤੀ ਆ, ਜਿਹੜੇ ਦਲਿਤ ਆ ਉਹ ਵੀ ਘੱਟ ਗਿਣਤੀ, ਮੁਸਲਮਾਨ ਘੱਟ ਗਿਣਤੀ ਆ। ਲੋਕਾਂ ਦਾ ਲਗਾਤਾਰ ਵਡਾਂਗਾ ਹੋਣਾ, ਦੇਸ਼ ਨੇ ਇੱਕ ਨਹੀਂ ਰਹਿ ਸਕਣਾ। ਤੁਹਾਨੂੰ ਬੇਨਤੀ ਇਸ ਗੱਲ ਤੋਂ ਵੀ ਸੁਚੇਤ ਰਹੋ। ਬਸ ਆਉਣ ਵਾਲੇ ਸਮੇਂ 'ਚ ਲਗਾਤਾਰ ਜਥੇਬੰਦੀ ਬਣਾ ਕੇ ਜਿਹੜੀਆਂ ਮੰਗਾਂ ਦਾ ਚਾਰਟ ਆਪਾਂ ਇੱਥੋਂ ਦੇ ਕਮਿਸ਼ਨ ਦੇ ਰਾਹੀਂ ਪੰਜਾਬ ਦੇ ਸੀਐਮ ਤੱਕ ਭੇਜਣਾ। ਜੇ ਸਾਡੀਆਂ ਮੰਗਾਂ ਵੱਲੇ ਪੰਜਾਬ ਦੇ ਹਾਕਮਾਂ ਨੇ ਗੌਰ ਨਾ ਕੀਤਾ, ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਤਾਂ ਆਉਣ ਵਾਲੇ ਸਮੇਂ ਜਿਹੜੀ ਜੰਗ ਦਾ ਐਲਾਨ ਸਾਥੀ ਗੁਰਨਾਮ ਸਿੰਘ ਦਾਊਦ ਹੋਣਾ ਨੇ ਕਰਨਾ, ਉਹਦੇ ਲਈ ਤਿਆਰ ਰਹੋ। ਪਿੰਡਾਂ 'ਚ ਲੋਕਾਂ ਨੂੰ ਜਥੇਬੰਦ ਕਰਿਓ। ਇਹਨਾਂ ਸ਼ਬਦਾਂ ਨਾਲ ਸਾਰੇ ਭੈਣ ਭਰਾਵਾਂ ਦਾ ਧੰਨਵਾਦ।